ਨਾ ਤਾਂ ਕੋਈ ਰਿਸ਼ਤੇਦਾਰਾਂ ਦੇ ਪੈਸੇ ਨੱਪ ਕੇ ਅਮੀਰ ਬਣਦਾ, ਨਾ ਹੀ ਕਦੇ ਬੈਂਕਾਂ ਨਾਲ ਸੈਟਲਮੈਂਟਾਂ ਕਰਨ ਵਾਲਿਆਂ ਨੇ ਮੈਂ ਤਾਂ ਵੇਖਿਆ ਵੀ ਜ਼ਮੀਨਾਂ ਲਈਆਂ, ਤੇ ਨਾ ਹੀ ਕੋਈ ਆੜ੍ਹਤੀਏ ਦੇ ਪੈਸੇ ਨੱਪ ਕੇ। ਹੁਣ ਸ਼ਰਮ ਮੰਨਣੋਂ ਹਟ ਗਏ। ਅੱਗੇ ਸ਼ਰਮ ਬੜੀ ਹੁੰਦੀ ਸੀ। ਅੱਗੇ ਧੀ ਭੈਣ ਦਾ ਕੋਈ ਰੌਲਾ ਪੈਣਾ ਪਿੰਡ 'ਚ ਤਾਂ ਲੋਕ ਗੱਲ ਨੱਪਣ ਦੀ ਕੋਸ਼ਿਸ਼ ਕਰਦੇ ਸੀ। ਹੁਣ ਤਾਂ ਮਾੜਾ ਜਿਹਾ ਰੌਲਾ ਪਏ ਤਾਂ ਵੀਡੀਓ ਵਾਇਰਲ ਕਰ ਦਿੰਦੇ ਆ।
ਬਰਾੜਾ, ਵਿਹਾਰ ਯਾਰ ਬੜੇ ਲੋਕਾਂ ਦੇ ਮਾੜੇ ਹੋ ਗਏ। ਜੇ ਕੋਈ ਕੋਈ ਬੰਦੇ ਤੋਂ ਬੰਦਾ ਪੈਸੇ ਫੜ ਲੈਂਦਾ ਤਾਂ ਉਹ ਮੋੜਨ ਦਾ ਨਾਂ ਨਹੀਂ ਲੈਂਦਾ। ਜੇ ਕੋਈ ਆੜ੍ਹਤੀਏ ਤੋਂ ਫੜ ਲੈਂਦਾ, ਉਹ ਮੋੜਨ ਦਾ ਨਾਂ ਨਹੀਂ ਲੈਂਦਾ। ਕੋਈ ਬੈਂਕਾਂ ਨਾਲ ਵਿਹਾਰ ਵੀ ਮਾੜੇ ਹੋ ਗਏ। ਕੋਈ ਰਿਸ਼ਤੇਦਾਰ ਤੋਂ ਰਿਸ਼ਤੇਦਾਰ ਲੈ ਲੈਂਦਾ, ਉਹ ਵੀ ਉਹ ਹਾਲ ਹੀ ਆ, ਉਹ ਮੋੜਨ ਦਾ ਕੋਈ ਨਾਂ ਨਹੀਂ ਲੈਂਦਾ। ਇਹ ਯਾਰ ਬੜਾ ਗੰਦਾ ਰਿਵਾਜ ਚੱਲਿਆ।
ਗੱਲ ਤਾਂ ਸਾਰੀ ਦੀਨ ਮਾਨ ਦੀ ਆ ਬਾਈ। ਦੀਨ ਮਾਨ ਬੰਦਿਆਂ ਚੋਂ ਖਤਮ ਹੋ ਗਿਆ ਤਾਂ ਵਿਹਾਰ ਵੀ ਆਪੇ ਹੀ ਖਤਮ ਹੋ ਗਏ। ਪਰ ਜਿਹੜੇ ਠੱਗ ਜੇ ਬੰਦੇ ਆ ਨਾ, ਬੇਸ਼ੱਕ ਚਤਰ ਚਲਾਕੀਆਂ ਕਰੀ ਤਾਂ ਜਾਂਦੇ ਆ, ਪਰ ਇਹਨਾਂ ਦਾ ਪੂਰਾ ਪੱਲਾ ਫੇਰ ਵੀ ਨਹੀਂ ਪੈਂਦਾ।
ਹੂੰ
ਨਾ ਤਾਂ ਕੋਈ ਰਿਸ਼ਤੇਦਾਰਾਂ ਦੇ ਪੈਸੇ ਨੱਪ ਕੇ ਅਮੀਰ ਬਣਦਾ, ਨਾ ਕੋਈ ਤੇਰੇ ਮੇਰੇ ਵਰਗੇ ਕਿਸੇ ਭਰਾ ਦੇ ਪੈਸੇ ਨੱਪ ਕੇ ਅਮੀਰ ਬਣਦਾ, ਨਾ ਹੀ ਕਦੇ ਬੈਂਕਾਂ ਨਾਲ ਸੈਟਲਮੈਂਟਾਂ ਕਰਨ ਵਾਲਿਆਂ ਨੇ ਮੈਂ ਤਾਂ ਵੇਖਿਆ ਵੀ ਜ਼ਮੀਨਾਂ ਲਈਆਂ, ਤੇ ਨਾ ਹੀ ਕੋਈ ਆੜ੍ਹਤੀਏ ਦੇ ਪੈਸੇ ਨੱਪ ਕੇ।
ਹੂੰ
ਜਿਹੜਾ ਬੰਦਾ ਆੜ੍ਹਤੀਏ ਦੇ ਪੈਸੇ ਨੱਪਦਾ, ਉਹ ਉੱਜੜਦਾ ਜ਼ਰੂਰ ਵੇਖਿਆ, ਵਸਦਾ ਨਹੀਂ ਵੇਖਿਆ। ਬਾਕੀ ਕਈ ਤਾਂ ਯਾਰ ਇੱਕ ਦੂਜੇ ਨੂੰ ਵੇਖ ਕੇ ਹੀ ਹੋਈ ਜਾਂਦੇ ਆ ਡਿਫਾਲਟਰ ਵੀ ਫਲਾਨੇ ਨੇ ਨੱਪ ਲਏ ਯਾਰ, ਉਹਦਾ ਕਿਸੇ ਨੇ ਕੀ ਕਰ ਲਿਆ। ਕਰਦੇ ਨੂੰ ਕੋਈ ਕਿਸੇ ਦੇ ਡਾਂਗ ਨਹੀਂ ਮਾਰਦਾ, ਕੋਈ ਗੋਲੀ ਨਹੀਂ ਮਾਰਦਾ ਹੁੰਦਾ, ਪਰ ਇਹ ਮਿਹਣਾ ਬਣ ਜਾਂਦਾ ਪੁਸ਼ਤਾਂ ਤੱਕ। ਪੁੱਤ ਪੋਤਰਿਆਂ ਨੂੰ ਅਗਲਾ ਮਿਹਣਾ ਦਿੰਦਾ ਕਿ ਯਾਰ ਤੇਰੇ ਦਾਦੇ ਨੇ, ਤੇਰੇ ਪੜਦਾਦੇ ਨੇ ਐਂ ਨੱਪਿਆ ਸੀ, ਐਂ ਕੀਤਾ ਸੀ, ਫਲਾਨੇ ਨਾਲ ਆਹ ਰੌਲਾ ਪੈ ਗਿਆ ਸੀ। ਸੋ ਇਹ ਚੀਜ਼ਾਂ ਨਾ ਗਾਂਹ ਭਵਿੱਖ 'ਚ ਜਾ ਕੇ ਪਤਾ ਲੱਗਦਾ, ਕੇਰਾਂ ਤਾਂ ਲਾਲਚੀ ਬੰਦੇ ਨੂੰ, ਠੱਗ ਬੰਦੇ ਨੂੰ ਨਹੀਂ ਪਤਾ ਲੱਗਦਾ।
ਬਰਾੜ ਸਾਹਿਬ, ਜਿਹੜੇ ਪਹਿਲਾਂ ਸੀ ਨਾ ਬਜ਼ੁਰਗ, ਜਿਹੜੇ ਆਪਣੇ ਬਾਪੂ, ਉਹਨਾਂ ਦੇ ਵਿਹਾਰ ਬੜੇ ਖਰੇ ਸੀ। ਕਿਸੇ ਤੋਂ ਕੋਈ ਪੈਸਾ ਲੈਣ ਦੇਣ ਜਿਹੜਾ ਮੌਕੇ ਤੇ ਮੋੜਦੇ ਸੀਗੇ। ਇਹ ਨਹੀਂ ਵੀ ਜਿੱਦਣ ਦਾ ਕਰਾਰ ਕੀਤਾ ਤੇ ਮਗਰ ਤੁਰਿਆ ਫਿਰੂਗਾ।
ਹੂੰ
ਤੇ ਬੜਾ ਵਧੀਆ ਵਿਹਾਰ ਸੀਗਾ। ਜਿਹੜਾ ਹੁਣ ਆ, ਹੁਣ ਸਿਸਟਮ ਹੋਰ ਹੋ ਗਿਆ। ਹੁਣ ਪਤਾ ਨਹੀਂ ਕੀ ਲੋਕਾਂ ਨੂੰ ਹੋ ਗਿਆ, ਹੁਣ ਵਾਲਾ ਸਿਸਟਮ ਖਰਾਬ ਆ।
ਬਿਲਕੁਲ ਬਾਈ, ਜੇ ਉਹਨਾਂ ਦੇ ਵਿਹਾਰ ਚੰਗੇ ਸੀ ਫਿਰ ਅੱਜ ਆਪਾਂ ਚੰਗਿਆਈਆਂ ਨੂੰ ਯਾਦ ਵੀ ਕਰਦੇ ਆਂ। ਤੁਸੀਂ ਯਾਦ ਵੀ ਕਰ ਲਿਆ ਵੀ ਬਜ਼ੁਰਗਾਂ ਦੇ ਵਿਹਾਰ ਚੰਗੇ ਸੀ। ਉਹਨਾਂ ਦੇ ਅੱਗੇ ਯਾਰ ਅਣਖੀ ਬੰਦੇ ਸੀਗੇ ਸਾਰੇ। ਹੁਣ ਬੰਦੇ ਹੋ ਗਏ ਫੁੱਦੂ। ਹੁਣ ਸ਼ਰਮ ਮੰਨਣੋਂ ਹਟ ਗਏ। ਅੱਗੇ ਸ਼ਰਮ ਬੜੀ ਹੁੰਦੀ ਸੀ। ਅੱਗੇ ਧੀ ਭੈਣ ਦਾ ਕੋਈ ਰੌਲਾ ਪੈਣਾ ਪਿੰਡ 'ਚ ਤਾਂ ਲੋਕ ਗੱਲ ਨੱਪਣ ਦੀ ਕੋਸ਼ਿਸ਼ ਕਰਦੇ ਸੀ। ਹੁਣ ਤਾਂ ਮਾੜਾ ਜਿਹਾ ਰੌਲਾ ਪਏ ਤਾਂ ਵੀਡੀਓ ਵਾਇਰਲ ਕਰ ਦਿੰਦੇ ਆ। ਅੱਗੇ ਜੇ ਕਿਸੇ ਬਜ਼ੁਰਗ ਨੇ ਕਿਸੇ ਦੇ ਪੈਸੇ ਦੇਣੇ ਹੁੰਦੇ ਤਾਂ ਉਹਨੂੰ ਤਾਪ ਚੜ੍ਹ ਜਾਂਦਾ ਸੀ ਕਿ ਯਾਰ ਪਰਸੋਂ ਕਰਾਰ ਆ ਗਿਆ ਤੇ ਕਿਤੇ ਉਹ ਨਾ ਹੋਵੇ ਪਰਸੋਂ ਦਿੱਤੇ ਨਾ ਜਾਣ ਤੇ ਚੌਥਾ ਆ ਜੇ, ਤੇ ਫਿਰ ਚਾਰ ਬੰਦਿਆਂ 'ਚ ਜਾ ਕੇ ਕਿਵੇਂ ਬੈਠਾਂਗੇ। ਉਹ ਬੰਦੇ ਅਣਖੀ ਸੀ ਬਾਈ, ਅਖਲਾਕੀ ਬੰਦੇ ਸੀ, ਤਾਂ ਕਰਕੇ ਉਹਨਾਂ ਦਾ ਵਿਹਾਰ ਸਹੀ ਸੀ। ਜਿਵੇਂ ਜਿਵੇਂ ਜ਼ਮੀਰਾਂ ਮਰਦੀਆਂ ਗਈਆਂ, ਇਕੱਲੇ ਸਰੀਰ ਜਿਉਂਦੇ ਰਹਿ ਗਏ, ਤੇ ਉਵੇਂ ਉਵੇਂ ਇਹ ਸਾਰਾ ਸਿਸਟਮ। ਬਜ਼ੁਰਗਾਂ ਵੇਲੇ ਤੁਸੀਂ ਵੇਖ ਲਓ, ਕੋਈ ਚੈੱਕ ਦੀ ਲੋੜ ਵੀ ਨਹੀਂ ਪੈਂਦੀ ਸੀ। ਆੜ੍ਹਤੀਆ ਅੰਗੂਠਾ ਲਵਾ ਕੇ ਪੈਸੇ ਦੇ ਦਿੰਦਾ ਸੀ।
ਹੂੰ
ਮੰਨ ਲਾ ਤੂੰ ਆੜ੍ਹਤ ਤੇ ਨਹੀਂ ਗਿਆ, ਤੇਰਾ ਗਵਾਂਢੀ ਗਿਆ, ਤੂੰ ਆੜ੍ਹਤੀਏ ਨੂੰ ਫੋਨ ਕਰ ਦੇ ਕਿ ਪੈਸੇ ਭੇਜ ਦਿਓ, ਭੇਜ ਦਿੰਦਾ ਸੀ।
ਬਿਲਕੁਲ।
ਕਿਉਂਕਿ ਉਹਨੂੰ ਪਤਾ ਸੀ ਬੰਦਿਆਂ ਦੇ ਵਿਹਾਰ ਹੈਗੇ ਆ।
ਹੂੰ।
ਜਿਵੇਂ ਜਿਵੇਂ ਵਿਹਾਰ ਖਤਮ ਹੁੰਦੇ ਗਏ, ਪਹਿਲਾਂ ਵਹੀਆਂ ਤੇ ਗੂਠੇ ਲੱਗਦੇ ਸੀ ਇਕੱਲੇ, ਫਿਰ ਪਰਨੋਟ ਚੱਲ ਪਏ, ਫਿਰ ਹੁਣ ਬੈਂਕਾਂ 'ਚ ਲੈਣ ਦੇਣ ਹੁੰਦਾ ਤੇ ਬੈਂਕਾਂ ਵਾਲੇ ਬਾਈ ਹੁਣ ਫਿਰ ਕਚਹਿਰੀਆਂ 'ਚ ਚੈੱਕ ਵੀ ਲੱਗੀ ਜਾਂਦੇ ਆ, ਬਥੇਰੇ ਚੈੱਕ ਬਾਉਂਸ ਵੀ ਹੋਈ ਜਾਂਦੇ ਆ।
ਹੂੰ ਹੂੰ
ਜਦੋਂ ਸਾਰਾ ਇਹ ਸਿਸਟਮ ਹੀ ਸਾਰਾ ਖਰਾਬ ਹੋ ਗਿਆ ਨਾ, ਤੇ ਤਾਂ ਕਰਕੇ ਇਹ ਗੱਲਾਂ ਹੁਣ ਪੇਸ਼ ਆ ਰਹੀਆਂ, ਆਉਣੀਆਂ ਨਹੀਂ ਚਾਹੀਦੀਆਂ। ਵਿਹਾਰ ਮਾੜਾ, ਕਿਉਂਕਿ ਆਪਾਂ ਯਾਰ ਪੰਜਾਬੀ ਤਾਂ ਇਸ ਗੱਲ 'ਚ ਮੰਨੇ ਪਰਮੰਨੇ ਜਾਂਦੇ ਸੀ ਕਿ ਇਹ ਦਰਿਆ ਦੇ ਲੋਕ ਆ, ਕਿਸੇ ਨਾਲ ਠੱਗੀ ਧੋਖਾ ਨਹੀਂ ਕਰਦੇ। ਹੁਣ ਆਪਣੇ 'ਚ ਬਹੁਤੇ ਲੋਕ ਇਹੋ ਜਿਹਾ ਕੰਮ ਕਰੀ ਜਾਂਦੇ ਆ, ਮਾੜੀ ਚੀਜ਼ ਹੈ।
ਬਰਾੜਾ, ਅੱਗੇ ਜਿਹੜਾ ਕੰਮ ਸੀ ਨਾ, ਅੱਗੇ ਜਿਹੜੇ ਬਜ਼ੁਰਗ ਬਾਪੂ ਸੀਗੇ ਉਹ ਕਰਜ਼ਾ ਲੈਣ ਤੋਂ ਵੀ ਸ਼ਰਮ ਮੰਨਦੇ ਸੀਗੇ।
ਹੂੰ
ਚਲੋ ਇਹ ਜ਼ਰੂਰ ਆ ਵੀ ਲੈਣਾ ਪੈਂਦਾ ਸੀ ਕੋਈ ਮਜਬੂਰੀ 'ਚ, ਪਰ ਬੜੀ ਸ਼ਰਮ ਮੰਨਦੇ ਸੀਗੇ।
ਹਾਂ ਹਾਂ ਆ ਕੋਈ ਵਿਆਹ ਸ਼ਾਦੀ ਵੇਲੇ,
ਵਿਆਹ ਸ਼ਾਦੀ ਵੇਲੇ ਕੋਈ ਲੈਣਾ ਪੈਂਦਾ ਸੀਗਾ।
ਹੂੰ
ਤੇ ਜਿਹੜਾ ਹੁਣ ਆ, ਹੁਣ ਸਿਸਟਮ ਹੋਰ ਹੋ ਗਿਆ। ਹੁਣ ਤਾਂ ਹਰੇਕ ਬੰਦਾ ਜਿਹਦੇ ਕੋਈ ਚਾਲੀ ਲੱਖ ਦੀ ਲਿਮਟ ਆ, ਉਹ ਤੜਿਆਟ ਨਾਲ ਦੱਸਦਾ ਵੀ ਮੇਰੀ ਚਾਲੀ ਲੱਖ ਦੀ ਲਿਮਟ ਆ।
ਹੂੰ ਹੂੰ
ਜਿਹਦੀ ਵੀਹ ਲੱਖ ਦੀ, ਉਹ ਵੀ ਤੜਿਆਟ ਮਾਰਦਾ ਵੀ ਮੇਰੀ ਵੀਹ ਲੱਖ ਦੀ ਲਿਮਟ ਆ।
ਹੂੰ
ਇਹ ਚੀਜ਼ਾਂ ਹੁਣ ਤੜਿਆਟ ਬਣਾ ਲਈ ਲੋਕਾਂ ਨੇ।
ਹੂੰ
ਪਹਿਲਾਂ ਜਿਹੜੇ ਇਹਦੇ 'ਚ ਸ਼ਰਮ ਮਹਿਸੂਸ ਕਰਦੇ ਸੀ, ਜਿਹੜੇ ਬਜ਼ੁਰਗ ਸੀ ਉਹ ਸ਼ਰਮ ਮਹਿਸੂਸ ਕਰਦੇ ਸੀ।
ਹਾਂ ਬਈ, ਸਹੀ ਆ ਗੱਲ ਤੁਹਾਡੀ। ਹੁਣ ਤਾਂ ਅੱਗੇ ਲੋੜ ਪੈਣ ਤੇ ਕਰਜ਼ਾ ਚੱਕਦੇ ਸੀ, ਹੁਣ ਸੌਖੇ ਰਹਿਣ ਦੇ ਮਾਰੇ ਚੱਕਦੇ ਆ। ਆਪਣੇ ਪੰਜਾਬ 'ਚ ਥੋੜ੍ਹਾ ਜਿਹਾ ਰਿਵਾਜ ਜ਼ਿਆਦਾ ਆ, ਰਾਜਸਥਾਨ ਦੇ ਲੋਕ, ਹਰਿਆਣੇ ਦੇ ਲੋਕ ਹਜੇ ਆਪਣੇ ਨਾਲੋਂ ਸੌਖੇ ਆ, ਉਹ ਘੱਟ ਕਰਜ਼ਾਈ ਆ।
ਹੂੰ ਹੂੰ
ਕਿਉਂਕਿ ਯਾਰ ਹੁਣ ਜੇ ਕਿਸੇ ਜ਼ਿਮੀਂਦਾਰ ਕੋਲੇ ਪੰਜ ਕਿੱਲੇ ਆ, ਉਹਦੇ ਪੰਜ ਲੱਖ ਦੀ ਫਸਲ ਹੁੰਦੀ ਆ। ਜੇ ਆਪਦੀਆਂ ਲੋੜਾਂ ਮੁਤਾਬਕ ਚੱਲੇ, ਬਿਨਾਂ ਸ਼ੋਸ਼ੇਬਾਜ਼ੀ ਤੋਂ ਚੱਲੇ, ਤਾਂ ਪੰਜ ਲੱਖ ਰੁਪਈਆ, ਚਲੋ ਢਾਈ ਵੀ ਬਚ ਜੇ, ਢਾਈ ਲੱਖ ਰੁਪਈਆ ਸਾਲ ਦਾ ਬਹੁਤ ਹੁੰਦਾ।
ਹੂੰ ਹੂੰ
ਪਰ ਹੁਣ ਜਿਹੜੇ ਖਰਚੇ ਆ ਤੇ ਕਰਜ਼ੇ ਆ, ਉਹ ਲੋੜਾਂ ਤੋਂ ਵੱਧ ਵਧਾ ਲਏ, ਹੁਣ ਪੂਰਾ ਹੀ ਨਹੀਂ ਆਉਂਦਾ, ਹੁਣ ਨਾਕੂ ਨਾ ਨਾਕੂ ਹੀ ਨਹੀਂ ਲੱਗਦਾ।
ਬਈ ਇੱਕ ਹੋਰ ਜਿਹੜੀ ਗੱਲ ਆ ਹੁਣ ਹੋਰ ਨਵੀਂ, ਇਹ ਹੈਗਾ ਜਿਹੜੀਆਂ ਕੁੰਜੀ ਮੁਖਤਿਆਰੀਆਂ ਜਿਹੜੀਆਂ ਹੈਗੀਆਂ, ਇਹ ਜਾ ਵੜੀਆਂ ਬੱਚਿਆਂ ਦੇ ਹੱਥ 'ਚ।
ਹੂੰ
ਪਹਿਲਾਂ ਜਿਹੜੀਆਂ ਸੀਗੀਆਂ ਬਜ਼ੁਰਗਾਂ ਦੇ ਹੱਥ 'ਚ, ਇੱਕ ਹੱਥ 'ਚ ਕਬੀਲਦਾਰੀ ਹੁੰਦੀ ਸੀ ਤੇ ਉਹ ਤੋਂ ਜਿਹੜੇ ਅਗਾਂਹ ਬੱਚੇ ਸੀ ਉਹ ਮੰਗ ਕੇ ਪੈਸਾ ਲੈਂਦੇ ਸੀ, ਵਰਤਦੇ ਸੀਗੇ ਤੇ ਬੜੀ ਸੋਚ ਸਮਝ ਨਾਲ ਪੈਸਾ ਵਰਤਦੇ ਸੀ।
ਹੂੰ ਹੂੰ
ਹੁਣ ਜਿਹੜੇ ਹੁਣ ਬੱਚਿਆਂ ਦੇ ਹੱਥ 'ਚ ਕਬੀਲਦਾਰੀ ਆਉਣ ਕਰਕੇ ਇਹ ਉਡਾਉਣ ਲੱਗ ਪਏ, ਖੰਡ ਵਾਂਗੂ ਉਡਾਉਣ ਲੱਗ ਪਏ ਪੈਸਾ।
ਹੂੰ ਹਾਂ ਹਾਂ
ਇਹਦਾ ਕਰਕੇ ਜਿਹੜਾ ਇਹ ਕਾਰਨ ਕੁਛ ਜ਼ਿਆਦਾ। ਇੱਕ ਜਿਹਦੇ ਬਜ਼ੁਰਗ ਚੱਲ ਨਹੀਂ, ਮਾਂ ਪਿਓ ਹੈ ਨਹੀਂ ਬੱਚੇ ਦਾ, ਉਹਨੂੰ ਤਾਂ ਮਜਬੂਰੀ ਆ, ਕਰਨਾ ਪੈਂਦਾ। ਪਰ ਜਿਹੜਾ ਜਿਹੜਿਆਂ ਦੇ ਬਜ਼ੁਰਗ ਜਿਉਂਦੇ ਆ, ਬੈਠੇ ਆ ਜੀ, ਕੋਸ਼ਿਸ਼ ਕਰੋ ਵੀ ਕਬੀਲਦਾਰੀ ਬਜ਼ੁਰਗਾਂ ਦੇ ਹੱਥ 'ਚ ਹੋਣੀ ਚਾਹੀਦੀ ਹੈ ਤੇ ਫੇਰ ਹੀ ਕੰਮ ਵਧੀਆ ਚੱਲ ਸਕਦਾ, ਕਿਉਂਕਿ ਬਜ਼ੁਰਗਾਂ ਨੂੰ ਤਜਰਬਾ ਵੀ ਵੱਧਦਾ ਤੇ ਸਿਆਣੇ ਵੀ ਬਜ਼ੁਰਗ ਵੱਧਦਾ ਬੱਚਿਆਂ ਨਾਲੋਂ।
ਹੂੰ ਹੂੰ ਹੂੰ
ਇਹ ਕਬੀਲਦਾਰੀ ਬਜ਼ੁਰਗਾਂ ਦੇ ਹੱਥ 'ਚ ਚੰਗੀ ਲੱਗਦੀ ਹੈ।
ਹੂੰ।
ਫੇਰ ਕੋਈ ਵੀ ਘਰ ਜਿਹੜਾ ਹੈ ਘਾਟੇ 'ਚ ਨਹੀਂ ਜਾ ਸਕਦਾ ਗਾ, ਕਿਉਂਕਿ ਉਹਨਾਂ ਦਾ ਤਜਰਬਾ ਹੋਣ ਕਰਕੇ ਉਹਨਾਂ ਨੂੰ ਸਭ ਪਤਾ ਹੈ।